ਇੱਕ ਲੇਡੀਜ਼ ਨੇ ਕਿਸੇ ਦੇ ਅਕਾਊਂਟ ਦੇ ਵਿੱਚ 80 ਲੱਖ ਰੁਪਇਆ ਜਿਹੜਾ ਟ੍ਰਾਂਸਫਰ ਕਰਤਾ। ਫੇਕ ਆਈਡੀਆਂ ਬਣਾ ਕੇ ਤੁਹਾਨੂੰ ਦੱਸ ਲੈਂਦੇ ਨੇ ਜੀ ਸਾਡੇ ਨਾਲ ਜੁੜੋ, ਤੁਹਾਡੇ ਅਕਾਊਂਟ 'ਚ ਦੱਸ ਦੇਣੇ ਇੰਨੇ ਪੈਸੇ ਨਾਲ ਜੋੜ ਲਿਆ, ਜਿੰਨੇ ਤੁਸੀਂ ਲਾਈ ਜਾਣੇ ਆ, ਉਹ ਬਾਅਦ ਦੇ ਵਿੱਚ ਕੁਛ ਨਹੀਂ ਮਿਲਣਾ। ਜਿੰਨਾ ਕੁਛ ਆਉਂਦਾ, ਕਈ ਵਾਰ ਤੁਹਾਡਾ ਬੱਚਾ ਡਰੱਗਸ ਫੜ ਲਿਆ ਜੀ ਜਾਂ ਕੁਝ ਹੋਰ ਫੜ ਲਿਆ, ਆਪਾਂ ਉਸ ਮੈਸੇਜ ਨੂੰ ਲੈ ਕੇ ਨਾਲ ਦੀ ਨਾਲ ਆਪਾਂ ਕਰ ਦਿੰਦੇ। ਨੋ, ਪਹਿਲਾਂ ਸੋਚੋ ਵਿਚਾਰੋ, ਫੋਨ ਕਰ ਲਓ, ਪੜ੍ਹੇ ਲਿਖੇ ਆਪਾਂ। ਕੋਈ ਇਹੋ ਜਿਹਾ ਨਹੀਂ ਹੈ ਜਿਹੜਾ ਤੁਹਾਨੂੰ ਫੋਨ ਕਰੇਗਾ, ਕ੍ਰਾਈਮ ਬ੍ਰਾਂਚ ਤੋਂ ਬੋਲ ਰਹੇ ਹਾਂ ਜੀ, ਬੱਚਾ ਕਿਡਨੈਪ ਕਰ ਲਿਆ ਜੀ। ਨੋ, ਉਸ ਤੋਂ ਪਹਿਲਾਂ ਵੈਰੀਫਾਈ ਜ਼ਰੂਰ ਕਰ ਲਓ। ਸੋ ਅਗਰ ਸਾਈਬਰ ਕ੍ਰਾਈਮ ਹੋ ਵੀ ਜਾਂਦਾ, ਸਾਨੂੰ ਮੈਨੂਅਲ ਤੌਰ ਤੇ ਚੌਂਕੀ ਥਾਣਾ ਜਾਣ ਦੀ ਜ਼ਰੂਰਤ ਨਹੀਂ ਹੈ। ਅਸੀਂ ਆਪਣੇ ਫੋਨ ਰਾਹੀਂ ਕੰਪਲੇਂਟ ਕਰ ਸਕਦੇ ਹਾਂ 1930 ਤੋਂ, ਨਾਲ ਦੀ ਨਾਲ ਤੁਹਾਡੀ ਕੰਪਲੇਂਟ ਲਿਖੀ ਜਾ ਸਕਦੀ। ਅਗਰ ਸਾਨੂੰ ਕੰਪਲੇਂਟ ਨੰਬਰ ਪਤਾ ਹੋਵੇ, ਮੈਨੂਅਲ ਤੌਰ ਤੇ ਜਾਵਾਂਗੇ, ਦੁਪਹਿਰੇ ਜਾਵਾਂਗੇ, ਸ਼ਾਮੀ ਜਾਵਾਂਗੇ, ਉਹ ਫਰਕ ਪੈ ਜਾਏਗਾ। ਨਾਲ ਦੀ ਨਾਲ ਕੰਪਲੇਂਟ ਕਰ ਸਕਦੇ ਹਾਂ। ਪਹਿਲ ਦੇ ਆਧਾਰ ਤੇ ਇਹਨਾਂ ਤੋਂ ਸੁਚੇਤ ਰਹਿਣਾ, ਜੇ ਸਾਈਬਰ ਕ੍ਰਾਈਮ ਤੋਂ ਬਚਣਾ ਸਾਨੂੰ ਸੁਚੇਤ ਰਹਿਣ ਦੀ ਹੀ ਲੋੜ ਹੈ। ਸੋ ਜਿਹੜਾ ਮੈਸੇਜ ਦਿੱਤਾ ਆਪਣੇ ਤੱਕ, ਆਪਣੇ ਪਰਿਵਾਰ ਤੱਕ, ਆਪਣੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਤੱਕ ਜ਼ਰੂਰ ਦਿਓ। ਔਰ ਜਦੋਂ school ਆਉਂਦੇ ਆ ਤੇ ਇਸ ਤੋਂ ਇਲਾਵਾ ਕਿਤੇ ਹੋਰ ਵੀ ਬਾਹਰ ਜਾਂਦੇ ਹਾਂ, ਮੈਂ ਇਕੱਲੇ school ਬਾਰੇ ਨਹੀਂ, ਸਾਰੇ ਗਾਹੇ ਬਗਾਹੇ ਕਿਤੇ ਵੀ ਜਾਂਦੇ ਆਉਂਦੇ ਹੋ ਤੇ trafic ਨਿਯਮਾਂ ਦੀ ਜ਼ਰੂਰ ਪਾਲਣਾ ਕਰੋ। ਹੁਣ ਅਸੀਂ ਤੁਹਾਨੂੰ ਮੈਨੂਅਲ ਤੌਰ ਤੇ ਨਹੀਂ ਰੋਕਣਾ। ਦਸੰਬਰ ਮਹੀਨੇ ਤੋਂ ਜਿਹੜਾ ਅਸੀਂ ਚਲਾਨ ਕਰ ਰਹੇ ਹਾਂ, ਸਿਰਫ ਫੋਟੋ ਖਿੱਚਣੀ ਹੈ। ਤੁਸੀਂ ਰੈੱਡ ਲਾਈਟ ਜੰਪ ਕਰਤੀ, ਫੋਟੋ। ਬਾਕੀ ਤੁਹਾਨੂੰ ਵੈਸੇ ਵੀ ਪਤਾ ਲੱਗ ਗਿਆ ਹੋਣਾ ਸ਼ਹਿਰ ਦੇ ਵਿੱਚ ਜਿਹੜੇ ਕੈਮਰੇ ਲੱਗ ਰਹੇ ਉਹ 3 ਮਹੀਨੇ ਦਾ ਸਮਾਂ, ਉਹ ਚੰਡੀਗੜ੍ਹ ਵਾਂਗੂ ਸਿਸਟਮ ਹੋ ਜਾਣਾ। ਵੈਸੇ ਜਿਹੜਾ ਉਹ ਅਸੀਂ ਈ ਚਲਾਨਿੰਗ ਰਾਹੀਂ ਚਲਾਨ ਕਰ ਰਹੇ ਹਾਂ, ਉਹਦੇ ਰਾਹੀਂ ਸਿਰਫ ਤੁਹਾਡੀ ਫੋਟੋ ਖਿੱਚਣੀ ਹੈ। ਰੈੱਡ ਲਾਈਟ ਜੰਪ ਕਰਤੀ, ਰੋਕਣਾ ਨਹੀਂ ਮੈਨੂਅਲ ਤੌਰ ਤੇ, ਨੋ, ਤੁਹਾਡੇ ਫੋਨ ਤੇ ਮੈਸੇਜ ਆ ਜਾਏਗਾ ਤੇ ਜੀ ਤੁਹਾਡੀ ਗੱਡੀ ਮੰਗਵੀਂ ਦਿੱਤੀ ਕਿਸੇ ਨੂੰ, ਕੋਈ ਮੰਗ ਕੇ ਮੈਂ ਤੁਹਾਡੀ ਗੱਡੀ ਮਿਸਯੂਜ਼ ਕਰ ਲਈ, ਜੁਰਮਾਨਾ ਤੁਹਾਨੂੰ ਭਰਨਾ ਪਏਗਾ। ਇਸ ਕਰਕੇ ਨਾ ਹੀ ਵਹੀਕਲ ਕਿਸੇ ਨੂੰ ਦਿਓ ਤੇ ਨਾ ਹੀ ਲਓ, ਠੀਕ ਹੈ ਜੀ। ਇਹ ਜ਼ਰੂਰ ਜਿਹੜਾ ਮੈਸੇਜ ਤੁਹਾਡੇ ਤੱਕ ਦਿੱਤਾ ਹੈ, ਬੱਚਿਆਂ ਤੱਕ ਤੇ ਆਪਣੇ ਪਰਿਵਾਰ ਤੱਕ ਜ਼ਰੂਰ। Thank you, thank you.
Sir, ਇਹਦੇ ਵਿੱਚ ਜਿਹੜੀ ਤੁਸੀਂ ਇਹ ਜਾਣਕਾਰੀ ਦੇ ਰਹੇ ਹੋ, ਇਹ ਹਰ ਇੱਕ ਜਿੱਥੇ ਭੀੜ ਲੱਗਦੀ ਆ ਉੱਥੇ ਦੇ ਰਹੇ ਹੋ ਕਿ ਜਾਂ ਜਿਹੜੇ school ਨੇ ਉਹਨਾਂ ਦੇ ਅੱਗੇ ਦੇ ਰਹੇ ਹੋ?
ਨਹੀਂ ਜੀ, ਅਸੀਂ ਹਰ ਜਗ੍ਹਾ ਦੇ ਰਹੇ ਹਾਂ। ਵੈਸੇ ਤਾਂ ਮੈਂ trafic ਐਜੂਕੇਸ਼ਨ ਸੈੱਲ ਦੇ ਵਿੱਚ ਡਿਊਟੀ ਕਰ ਰਿਹਾ mohali ਦੇ ਵਿੱਚ ਜੀ। ਪਰ ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ school ਕਾਲਜ ਹੈ, ਉਹਨਾਂ ਸਕੂਲਾਂ ਕਾਲਜਾਂ 'ਚ ਕਰਦੇ ਹਾਂ, ਟਰੱਕ ਯੂਨੀਅਨ 'ਚ, ਆਟੋ ਰਿਕਸ਼ਾ ਯੂਨੀਅਨ 'ਚ।
ਠੀਕ ਹੈ ਜੀ।
ਹੁਣ ਆਹ ਜਿਹੜਾ ਨਵਾਂ ਕਾਨੂੰਨ ਲਾਗੂ ਹੋਇਆ ਸੀ, ਜਿਵੇਂ ਕਾਨੂੰਨ ਮੁਤਾਬਕ ਜਿਹੜੇ ਅੰਡਰਏਜ ਬੱਚੇ ਨੂੰ ਜਿਹੜੀ ਵਹੀਕਲ ਚਲਾਉਣ ਤੇ, ਟੂ ਵੀਲਰ ਜਾਂ ਫੋਰ ਵੀਲਰ ਚਲਾਉਣ ਤੇ ਅਗਰ ਬੱਚਾ ਚਲਾਉਂਦਾ ਪਾਇਆ ਜਾਂਦਾ ਤੇ 25,000 ਰੁਪਇਆ ਫਾਈਨ ਹੈ, ਮਾਤਾ ਪਿਤਾ ਨੂੰ 3 ਸਾਲ ਦੀ ਸਜ਼ਾ। ਇਹ ਨਵੇਂ ਮੈਸੇਜ ਦੇ ਨਾਲ ਨਾਲ ਅਸੀਂ parents ਤੱਕ ਵੀ ਮੈਸੇਜ ਦੇ ਰਹੇ ਹਾਂ ਕਿ parents ਜਦੋਂ ਬੱਚਾ ਘਰ ਤੋਂ ਸਕੂਟਰ ਮੋਟਰਸਾਈਕਲ ਚੱਕ ਰਿਹਾ ਬੱਚੇ, ਤੇ ਮਾਂ-ਬਾਪ ਨੂੰ ਪਤਾ ਹੈ ਕਿ ਸਾਡੇ ਬੱਚੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ, ਬੱਚਾ ਅੰਡਰ ਏਜ। ਅਗਰ ਆਪਾਂ ਆਪਣੀ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਤੇ ਹਾਦਸੇ ਘੱਟ ਸਕਦੇ।
ਤੇ ਸਰ, ਜਿਹੜੀ ਬੱਚਿਆਂ ਨੂੰ ਸਿੱਖਣ ਦੀ, ਜਿਹੜੀ ਵਹੀਕਲ ਸਿੱਖਣ ਦੀ ਉਮਰ ਹੈਗੀ ਆ, ਉਹ ਕਿਹੜੀ ਹੁੰਦੀ ਆ ਫਿਰ? ਕਿਉਂਕਿ 18-19 ਸਾਲ ਤੋਂ ਬਾਅਦ ਵਿੱਚ ਤੇ ਬੱਚਾ ਜਿਹੜਾ ਉਹ ਉਹਨੂੰ ਹੈਂਡਲ ਹੀ ਨਹੀਂ ਕਰ ਪਾਏਗਾ।
ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਡਰਾਈਵਿੰਗ ਲਾਇਸੈਂਸ ਬਣਦਾ ਉਹ 18 ਸਾਲ ਦੀ ਉਮਰ ਤੋਂ ਬਾਅਦ ਬਣਦਾ। 18 ਤੋਂ ਬਾਅਦ ਹੀ ਚਲਾਉਣ ਦੀ ਚਲਾ ਸਕਦੇ ਆ।
ਟੀਨੇਜ ਦੇ ਵਿੱਚ ਬੱਚੇ ਸਿੱਖ ਪਾਉਂਦੇ ਨੇ ਜ਼ਿਆਦਾਤਰ, ਪਰ ਉਹਦੇ ਵਿੱਚ ਕੋਈ ਨਿਯਮ ਇਦਾਂ ਦਾ ਵੀ ਬਣਾਇਆ ਕਿ ਫਲਾਨੀ ਥਾਂ ਤੇ ਜਾ ਕੇ ਸਿੱਖ ਲਓ, ਜਾਂ ਕੋਈ ਸਰਕਾਰ ਨੇ ਇਦਾਂ ਦਾ ਕੋਈ ਪਲਾਨ ਬਣਾਇਆ?
ਜਿਹੜੀਆਂ ਇਹ ਸਰਕਾਰ ਦੀਆਂ ਜਿਸ ਤਰ੍ਹਾਂ ਹੈ, ਜਿਹੜੇ ਡਰਾਈਵਿੰਗ school ਬਣੇ ਆ ਉਹਨਾਂ ਰਾਹੀਂ ਹੈ। ਹਾਲੇ ਕੋਈ ਇਸ ਤਰ੍ਹਾਂ ਦਾ ਪਾਰਕ ਹੈ ਜਿਹੜਾ ਆਪਣੇ ਜ਼ਿਲ੍ਹੇ ਦੇ ਵਿੱਚ ਨਹੀਂ ਹੈ। ਹਾਂ, ਲਾਇਸੈਂਸ ਅਥਾਰਟੀ ਹੈ, ਜਿੱਥੇ ਟਰਾਇਲ ਵਗੈਰਾ ਸਾਡੇ ਟੈਸਟ ਹੁੰਦੇ ਨੇ, ਉਹ ਜਗ੍ਹਾ ਹੈ। ਹਾਲੇ ਵੈਸੇ ਇਸ ਤਰ੍ਹਾਂ ਦਾ ਕੋਈ ਟਰਾਇਲ ਵਗੈਰਾ ਨਹੀਂ।
ਅਜੇ ਤੱਕ ਟੀਨ ਏਜ ਲਈ ਕੋਈ ਵੀ ਇਦਾਂ ਦਾ ਨਹੀਂ ਬਣਾਇਆ ਜਾ ਕੇ ਜਿੱਥੇ ਉਹ ਆਪਣਾ ਜਾ ਕੇ ਵਹੀਕਲ ਦੀ ਪ੍ਰੈਕਟਿਸ ਕਰ ਸਕੇ?
ਨਹੀਂ ਬਣਿਆ ਜੀ ਇਸ ਜ਼ਿਲ੍ਹੇ 'ਚ ਕੋਈ
ਤੇ ਕੀ ਇਦਾਂ ਦਾ ਹੋਣਾ ਚਾਹੀਦਾ ਵੀ ਸੀਗੇ?
ਹੋਣਾ ਚਾਹੀਦਾ ਵੈਸੇ ਜੀ, ਹੋਏ ਤਾਂ ਅੱਛੀ ਗੱਲ ਹੈ, ਪਰ ਟੀਨਏਜ ਦੇ ਵਾਸਤੇ ਜਦੋਂ ਅਲਾਊਡ ਹੀ ਨਹੀਂ ਹੈ ਤੇ ਫਿਰ ਉਹਨੂੰ ਸਿੱਖਣ ਵਾਸਤੇ ਵੀ ਜ਼ਰੂਰਤ ਰਹੇਗੀ।
ਕਿਉਂਕਿ ਜੇ ਛੋਟੇ ਬੱਚੇ ਨੇ।
ਜਿਹੜਾ 18 ਤੋਂ ਉੱਪਰ ਜਾਏਗਾ, ਸਿੱਖਣ ਦੀ ਜ਼ਰੂਰਤ ਉਹਦੇ ਵਾਸਤੇ, ਫਿਰ ਉਹ ਜਾ ਕੇ।
ਇੰਨੇ ਇੰਨੇ ਭਾਰੀ ਜੁਰਮਾਨੇ ਜਿਹੜੇ ਇੱਕਦਮ ਰੱਖ ਦਿੱਤੇ ਗਏ ਨੇ ਔਰ 3-3 ਸਾਲ ਦੀ ਸਜ਼ਾ ਜਿਹੜੀ ਹੈਗੀ ਆ ਉਹ ਇੱਕਦਮ ਦੇ ਦਿੱਤੀ ਗਈ, ਕਿਉਂਕਿ ਪੰਜਾਬ ਦੇ ਲੋਕਾਂ ਦੀ ਇੰਨੀ ਪ੍ਰੈਕਟਿਸ ਵੀ ਨਹੀਂ ਸੀ ਹੈਗੀ ਤੇ ਮਜਬੂਰੀਆਂ ਵੀ ਕਈ ਨੇ। ਕੀ ਸਰਕਾਰ ਨੇ ਇਹਨਾਂ ਨੂੰ ਮੱਦੇਨਜ਼ਰ ਰੱਖਿਆ?
ਬਿਲਕੁਲ ਰੱਖਿਆ। ਪਹਿਲੇ 1/7 ਤੋਂ ਲੈ ਕੇ 31 ਤੱਕ ਅਸੀਂ ਜਿਹੜੀ ਹੈ ਲੋਕਾਂ ਨੂੰ ਜਾਗਰੂਕ ਕਰਿਆ, ਫਿਰ 20 ਦਿਨ ਹੋਰ ਲਏ ਸੀ। ਉਸ ਤੋਂ ਬਾਅਦ ਵੀ ਅਸੀਂ ਹੁਣ ਨਾਲ ਨਾਲ ਜਾਗਰੂਕ ਵੀ ਕਰ ਰਹੇ ਹਾਂ, ਨਾਲ ਨਾਲ ਕਾਰਵਾਈ ਵੀ ਕਰ ਰਹੇ ਹਾਂ। ਇਹ ਚੀਜ਼ਾਂ ਰੈਗੂਲਰ ਚੱਲ ਵੀ ਰਹੀਆਂ, ਕਾਰਵਾਈ ਜਾਗਰੂਕ ਵੀ ਕਰ ਰਹੇ ਹਾਂ, ਚਲਾਨ ਵੀ ਕਰ ਰਹੇ ਹਾਂ।
ਇਸ ਸਜ਼ਾ ਦੇ ਵਿੱਚ ਕੋਈ ਹੈਗਾ ਹੈ ਕਿ ਜਿਹਦੇ ਵਿੱਚ ਕੋਈ ਥੋੜੀ ਬਹੁਤ ਫਲੈਕਸੀਬਿਲਟੀ ਹੋਵੇ?
ਨਹੀਂ, ਦੇਖੋ, ਇਹਦੇ ਵਿੱਚ ਹੈ ਨਹੀਂ ਕੋਈ। ਕੱਲ੍ਹ ਨੂੰ ਕੋਰਟ ਵੱਲੋਂ ਮਿਲੇ ਤੇ ਉਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਆ, ਕੋਰਟ ਵੱਲੋਂ ਮਿਲੇ ਤੇ ਨਹੀਂ ਉਹਦੇ ਬਾਰੇ ਕੁਝ ਕਹਿ ਸਕਦੇ। ਕੋਰਟਾਂ ਦਾ ਡਿਸੀਜਨ ਹੈ, ਇਹਦੇ ਵਿੱਚ ਕੋਰਟ ਲੈ ਸਕਦੀ ਹੈ ਡਿਸੀਜਨ।
ਓਕੇ, ਧੰਨਵਾਦ ਜੀ।
Thank you.
ਇਹ ਹਾਂਜੀ ਜੀ, punjab police ਦੇ ਆਫੀਸਰ ਨੇ ਜਿਹੜੇ ਇੱਥੇ ਜਿਹੜੇ ਸਕੂਲਾਂ ਦੇ ਵਿੱਚ ਜਾ ਕੇ ਮਾਪਿਆਂ ਨੂੰ ਬੋਲ ਰਹੇ ਕਿ ਜਿਹੜੇ ਟੀਨ ਏਜ ਦੇ ਜਿਹੜੇ ਬੱਚੇ ਨੇ, 18 ਸਾਲ ਤੋਂ ਘੱਟ ਉਮਰ ਦੇ ਨੇ, ਉਹ ਬੱਚੇ ਜਿਹੜੇ ਨੇ ਕਿਉਂਕਿ ਬਾਈਕਸ ਵਗੈਰਾ ਚਲਾਉਂਦੇ ਨੇ ਤੇ ਐਕਸੀਡੈਂਟ ਹੋਣ ਦੇ ਚਾਂਸ ਵੀ ਨੇ। ਸਰਕਾਰ ਨੇ 31 ਦਸੰਬਰ ਤੱਕ ਦਾ ਜਿਹੜਾ ਸਮਾਂ ਆ ਉਹ ਦੇ ਦਿੱਤਾ ਗਿਆ ਆ ਕਿ ਉਦੋਂ ਤੱਕ ਆਪਣਾ ਜਿਹੜਾ ਆ control ਕਰ ਲਿਆ ਜਾਵੇ ਔਰ ਜਿਹੜੇ ਚਲਾਨ ਨੇ ਉਹ ਤੁਹਾਡੇ ਮੋਬਾਈਲ ਦੇ ਉੱਪਰ ਮੈਸੇਜ ਆ ਜਾਇਆ ਕਰੇਗਾ ਤੇ ਉਹ ਚਲਾਨ ਕੱਟੇ ਜਾਇਆ ਕਰਨਗੇ। ਧੰਨਵਾਦ ਜੀ। ਮੈਂ ਹਾਂ ਪਰਮਿੰਦਰਜੀਤ ਸਿੰਘ, Bullet News Punjab, mohali ਤੋਂ। ਧੰਨਵਾਦ।